ਉਹ ਪੁੱਤ, ਓਏ ਫੋਨ ਕਿਤੇ ਹੋਰ ਪਾਸੇ ਵੇਚ ਦੀਗਾ, ਤੇਰੀਆਂ ਬੇਬੇ ਦੀਆਂ ਪੁਰਾਣੀਆਂ ਯਾਦਾਂ ਮੈਂ ਕਿੱਥੇ ਦੇਖੂੰਗਾ?
ਓਏ ਮੈਂ ਕਰਦਾ ਹੱਲ।
ਤਾਂ ਆ ਗਏ ਨਜ਼ਾਰੇ, ਬਣ ਗਈ ਗੱਲ, ਓ ਚੱਲ।
ਓਏ ਹੈ ਨਹੀਂ ਬਾਪੂ ਓਏ ਕਿਤੇ ਵੀ।
ਉਹ ਲੁੱਟੇ ਗਏ ਓਏ, ਪੱਟੇ ਗਏ ਆਪਾਂ।
ਉਹ ਪਹਿਲੀ ਗੱਲ ਤਾਂ ਕਿੱਥੋਂ ਕੜਮਿਆ ਮੱਥੇ ਲੱਗ ਗਿਆ ਤੂੰ ਮੇਰੇ? ਜਾ ਮਨੂਸਾ, ਕੰਮ ਨਾ ਖਰਾਬ ਕਰਦੀ ਮੇਰਾ। ਵੱਡਾ ਤੂੰ ਕਿੱਲ ਪੱਤਰੀਆਂ ਵਾਲਾ, ਘਰੇ ਰੱਖਾ ਤੂੰ ਕਿੱਲ ਪੱਤਰੀਆਂ। ਖਾਲੀ ਬੋਤਲਾਂ, ਬੋਰੀਆਂ, ਗੱਟੇ, ਲੋਹਾ, ਪਾਟੇ ਪੁਰਾਣੇ ਟਾਇਰ, ਟਿਊਬਾਂ ਵੇਚ ਲੋ ਭਾਈ। ਇਹਨਾਂ ਦੇ ਪੁੱਛਦੇ ਆ, ਅੱਗੇ ਵਾਹਵਾ ਮਾਲ ਮਿਲ ਗਿਆ ਸੀ, ਕੀ ਅੱਜ ਵੀ ਦਿਹਾੜੀ ਬਣ ਜੇ। ਇਹ ਕੰਮ ਅੱਲਾ ਕਰੇ ਹੈਗੇ ਆ ਕਿ ਨਹੀਂ। ਰੁਕ ਜਾ, ਰੁਕ ਜਾ। ਹੈਲੋ, ਓ ਬਾਈ ਜੀ।
ਕੌਣ ਆ ਬਾਈ?
ਉਹ ਹੈਗਾ ਟੁੱਟਾ ਭੱਜਾ ਪੁਰਾਣਾ ਲੋਹਾ ਦੇ ਦੇ ਕੋਈ, ਕਿੱਲ ਪੱਤਰੀ ਕੋਈ।
ਉਹ ਹੈ ਨਹੀਂ ਬਾਈ।
ਉਹ ਦੇ ਦਿੰਦਾ, ਦਿਹਾੜੀ ਬਣ ਜਾਂਦੀ।
ਓ ਯਾਰ ਮੈਂ ਕਿੱਥੋਂ ਦੇ ਦਾਂ ਜਦੋਂ ਘਰੇ ਹੈ ਨਹੀਂ ਕਬਾੜ।
ਗਰੀਬ ਬੰਦੇ ਨਾਲ ਧੱਕਾ ਹੀ ਕਰਦੇ ਆ ਤੁਸੀਂ।
ਗਾਂਹ ਜਾ ਗਾਂਹ ਤੂੰ।
ਤੁਰਪਾ ਤੁਰਪਾ ਕਰਮਾਂ ਵਾਲਿਆ, ਇਹਨਾਂ ਦੇ ਪਤਾ ਕਰੀਏ। ਲੈ ਵੀ ਇਹਨਾਂ ਦੇ ਬਣ ਜੇ ਗੱਲ ਕੋਈ। ਹੈਗਾ ਭਾਈ ਕੋਈ? ਇਹ ਵੀ ਹੈ ਨਹੀਂ ਮੱਲਾ। ਕਿਹੜਾ ਕੜਮਾ ਮੱਥੇ ਲੱਗ ਗਿਆ ਇਤਾਂ ਯਾਰ, ਕਿਸੇ ਨੇ ਟੁੱਟੀ ਚੱਪਲ ਵੀ ਨਹੀਂ ਵੇਚੀ, ਆਹੀ ਰਹਿ ਗਈਆਂ ਬੋਤਲਾਂ ਕੱਲ੍ਹ ਵਾਲੀਆਂ ਹੀ ਲਈ ਫਿਰਦੇ ਆ। ਰਾਣੇ ਕੇ ਜਾਣਾ ਪਊ, ਉੱਥੇ ਬਣੂ ਗੱਲ, ਉੱਥੇ ਕਰਾਂਗੇ ਕੋਈ ਹਿਸਾਬ ਚ ਉਹਨਾਂ ਦੇ ਬੁੜੇ ਨੂੰ। ਉੱਥੇ ਚੱਲ ਮੱਲਾ, ਚੱਲ ਫਿਰ ਅੱਜ ਤਾਂ ਉੱਥੇ ਬਣਾਉਣੇ ਗੱਲ। ਡਾਲਰਾਂ ਵਾਂਗੂ ਨੀ ਕਵਾੜ ਸਾਡਾ ਵਿਕਦਾ। ਰਾਣੇ ਕੇ ਅੱਗੇ ਤਾਂ ਪੈ ਗਈਆਂ ਸੀ, ਐਤਕੀ ਵੇਹਣੇ ਆ। ਚੱਲ ਚੱਲ ਚੱਲ, ਆ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਬੱਲੇ ਬੱਲੇ ਬੱਲੇ। ਲੈ ਵੀ ਮੱਲਾ, ਅੱਜ ਤਾਂ ਕੋਈ ਨਾ ਕੋਈ ਕਾਰਵਾਈ ਪਾਵਾਂਗੇ, ਅੱਜ ਨਹੀਂ ਸੁੱਕੇ ਮੁੜਦੇ ਇੱਥੋਂ। ਓ ਬਾਪੂ, ਕਵਾੜ ਕੂੜ ਹੈਗਾ ਕੋਈ?
ਆ ਕਿੱਧਰ ਮੂੰਹ ਚੱਕਿਆ? ਉਹ ਫੇਰ ਕੁੱਟ ਖਾ ਕੇ ਜਾਣੀ ਆ। ਕਬਾੜ ਕੂੜ ਹੈ ਨੀਗਾ, ਤੁਰ ਜਾ ਤੁਰ ਜਾ।
ਓ ਬੁੜਿਆ, ਹਿਸਾਬ ਨਾਲ ਬੋਲ, ਕਵਾੜ ਵੇਚ ਕੇ ਕੱਟਾ ਲਿਆਂਦਾ ਕੱਟਾ, ਐਵੇਂ ਨਾ ਕਿਤੇ ਜਾ ਜਾਂਦੀ ਕਰਾ ਲਈ ਮੇਰੇ ਤੋਂ ਤੂੰ।
ਤੁਹਾਡੀ ਭੈਣ, ਪਹਿਲਾਂ ਕੰਮ ਵੀ ਬਦਮਾਸ਼ੀ ਦਾ ਸੀਗਾ ਤੇ ਲੱਗਦਾ ਵੀ ਬਦਮਾਸ਼ ਆ, ਕੀ ਪਤਾ ਸੱਚੀ ਹੀ ਲੈ ਆਇਆ ਹੋਵੇ। ਉਹ ਨਾ ਪੁੱਤ, ਮੈਂ ਤਾਂ ਚੌੜ ਕਰਦਾ ਸੀ। ਲੈ ਕਬਾੜੀਆਂ ਨੇ ਤਾਂ ਕਬਾੜ ਵੇਚ ਵੇਚ ਕੇ ਕੋਠੀਆਂ ਪਾ ਲਈਆਂ ਐਡੀਆਂ ਸੋਹਣੀਆਂ। ਤੂੰ ਬਹੁਤ ਸੋਹਣਾ ਕੀਤਾ ਪੁੱਤ ਕੰਮ, ਬਹੁਤ ਸੋਹਣਾ। ਕਬਾੜ ਵਾਧੂ ਆਇਆ, ਤੈਨੂੰ ਮੈਂ ਚੁਕਾਉਣਾ। ਪਹਿਲਾਂ ਐਂ ਦੱਸ, ਚਾਹ ਪਾਣੀ ਪੀਏਂਗਾ ਤੂੰ?
ਉਹ ਚਾਹ ਪਾਣੀ ਫੇਰ ਪੀਵਾਂਗੇ, ਪਹਿਲਾਂ ਗੱਡੀ ਨੂੰ ਧੱਕਾ ਲਵਾ ਕੇ ਅੰਦਰ ਕਰਾ। ਆ ਜਾ।
ਚੱਲ ਚੱਲ ਚੱਲ।
ਆ ਜਾ, ਆ ਜਾ, ਲਾ ਦੇ, ਲਾ ਧੱਕਾ, ਚੱਲ ਜਾਣ ਦੇ, ਜਾਣ ਦੇ, ਜਾਣ ਦੇ। ਆ ਜਾ, ਆ ਜਾ, ਆ ਜਾ, ਖਿੱਚ ਦੇ, ਖਿੱਚ ਦੇ, ਖਿੱਚ ਦੇ।
ਕਿੱਥੋਂ ਇੰਨਾ ਕਬਾੜ ਕਿੱਧਰੋਂ ਲੈ ਕੇ ਆਇਆ? ਇੰਨਾ ਹੀ ਲਵਾਈ ਜਾਂਦਾ।
ਇਹ ਕੀ ਕਰਦੇ ਫਿਰਦੇ ਆ ਓਏ?
ਆ ਜਾ ਆ ਜਾ।
ਕਿਹੜਾ ਆ ਗਿਆ ਇਹ?
ਲਾ ਲਾ ਧੱਕਾ।
ਓਹੋ, ਆਏ ਹਾਏ, ਉਹ ਕਵਾੜ ਗਿਆ, ਹਵਾ ਹੁਵਾ ਦਾ ਭਰਾ ਲਿਆ ਕਰ।
ਉਹ ਭਰਾ ਲਾਂਗੇ, ਆ ਜਾਂਦੇ ਕਵਾੜ ਚ, ਪੰਪ ਪੰਪ ਕੋਈ ਆਇਆ ਨਹੀਂ ਹਲੇ।
ਅੱਛਾ, ਸਾਰਿਆਂ ਦੇ ਘਰੇ ਜਾਣਾ, ਸਾਰਿਆਂ ਦੇ ਦੁਸ਼ਮਣ ਬਣ ਜਾਣਾ, ਹਵਾ ਦਾ ਭਰਾ ਲਿਆ ਕਰ।
ਹੋਰ ਬਾਏ।
ਉਹ ਹੰਬਾ ਦਿਆ ਤੇਰੀ ਟੁੱਟੀ ਗੱਡੀ ਨੇ। ਕੌਣ ਆ ਇਹ? ਹੈਲੋ, ਓ ਯਾਰ ਮੈਂ ਬਾਅਦ ਚ ਫੋਨ ਲਾਉਣਾ, ਬਾਅਦ ਚ। ਚੰਗਾ।
ਚੱਲ ਬੁੜਿਆ, ਕਵਾੜ ਲੈ ਕੇ ਆ।
ਉਹ ਲਿਆਉਣਾ ਲਿਆਉਣਾ ਲਿਆਉਣਾ।
ਚੱਲ ਚੱਲ ਚੱਲ। ਆਈਫੋਨ ਪੰਦਰਾਂ, ਪੱਖਾ, ਪਤੀਲੀ, ਅੱਜ ਲਾਉਣੇ ਆ ਸਕੀਮ ਰਾਣੇ ਕੇ ਘਰੇ, ਬਣ ਜੂ ਗੱਲ। ਦਿਹਾੜੀ ਅੱਜ ਪੂਰੀ ਪਾ ਕੇ ਜਾਵਾਂ। ਆਉਣ ਦੇ ਬੁੜੇ ਨੂੰ।
ਆ ਲੱਗ ਕੇ ਲਪੱਤੀਆਂ ਲੈ ਆਇਆ ਮੈਂ।
ਆ ਕੀ ਲਈ ਫਿਰਦਾ ਬੁੜਿਆ? ਟੀਨ ਜੀ ਲਈ ਫਿਰਦਾ ਕੱਲੀ।
ਤੂੰ ਐ ਦੱਸ ਪਹਿਲਾਂ ਰੇਟ ਕੀ ਚੱਲਦਾ?
ਰੇਟ ਪੱਚੀ ਰੁਪਏ।
ਪੱਚੀ ਰੁਪਏ? ਤੂੰ ਯਾਰ ਲੈ ਦਾ ਕਮਾਲ ਹੋ ਗਈ, ਉਹ ਤਾਂ ਅਠਾਈ ਰੁਪਏ ਕਹੀ ਜਾਂਦਾ ਸੀ ਮੈਨੂੰ।
ਹਾਂ, ਉਹ ਬੁੜਿਆ ਪੱਚੀ ਰੁਪਏ ਦੇਣਾ ਕਿ ਨਹੀਂ ਲੋਹਾ ਤੂੰ?
ਦੇਖ ਲੈ ਬਈ, ਵੇਚਣਾ ਹੀ ਆ ਫਿਰ।
ਦੇਖ ਲਾ ਦਾ ਬਣ ਜਾ, ਤੈਨੂੰ ਪਤਾ ਨਾ ਮੇਰੇ ਕੋਲੇ। ਜਾ ਬੁੜਿਆ, ਪਾਣੀ ਲਿਆ ਠੰਡਾ ਘੁੱਟ, ਗਰਮੀ ਬੜੀ ਐ।
ਚੱਲ ਲਿਆਉਣਾ ਜਾਨਾ ਮੈਂ।
ਲੈ ਵੀ ਬੁੜਾ ਤਾਂ ਗਿਆ ਪਾਣੀ ਲੈਣ, ਹੁਣ ਪਾਈਏ ਸਕੀਮ ਆਪਾਂ, ਆ ਵੀ ਨਾ ਜਾਵੇ ਕਿਤੇ। ਲੈ ਵੀ ਆਈਫੋਨ ਪੰਦਰਾਂ, ਲੈ ਵੀ ਅੱਜ ਬਣੂ ਦਿਹਾੜੀ, ਆ ਵੀ ਨਾ ਜਾਵੇ ਬੁੜਾ ਕਿਤੇ। ਲਕੋਲਾ ਲਕੋਲਾ ਨਾਪ ਲਾ, ਆ ਪਤੀਲੀ ਚ ਪਾ ਲਾ ਇਹਨੂੰ, ਖਾ ਮਾ ਖਾਣੇ ਨੂੰ। ਲੈ ਵੀ ਮੱਲਾ ਨਾ ਜਾਵੇ ਬੁੜਾ, ਬਣ ਗਈ ਦਿਹਾੜੀ, ਲੱਗ ਗਈ ਸਕੀਮ ਅੱਜ ਤਾਂ। ਚੱਕ ਦੇ ਬੁੜਾ ਆਉਣ ਤੋਂ ਪਹਿਲਾਂ ਚੱਕ ਦੇ
ਓ ਬਾਪੂ ਓਏ, ਉਹ ਲੈ ਗਿਆ ਸਮਾਨ ਓਏ। ਓ ਬਾਪੂ,
ਕਦੇ ਮੱਲਾ ਨਾ ਜਾਵੇ ਬੁੜਾ, ਅੱਜ ਤਾਂ ਬਣ ਗਈ ਦਿਹਾੜੀ, ਲੈ ਲੈ ਨਜ਼ਾਰੇ, ਚੱਕ ਦੇ। ਉਹ ਬਚ ਕੇ ਬਚ ਕੇ ਬਚ ਕੇ ਬਚ ਕੇ, ਬਾਦਲੀ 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 ਬਾਦਲੀ
ਓ ਬਾਪੂ, ਓ ਬਾਪੂ, ਉਹ ਗਿਆ ਓਏ, ਉਹ ਭੱਜ ਗਿਆ।
ਤਾਂ ਆ ਗਏ ਨਜ਼ਾਰੇ, ਬਣ ਗਈ ਗੱਲ, ਉਹ ਚੱਲ।
ਉਹ ਗਿਆ ਓਏ, ਉਹ ਲੰਘ ਜੂ ਉਧਰ ਨੂੰ। ਓ ਬਾਪੂ, ਓ ਬਾਪੂ, ਓ ਬਾਪੂ ਓਏ,
ਉਹ ਲੱਗ ਗਈ ਸਕੀਮ। ਉਹ ਕਦੇ ਕਦੇ ਮੇਰਾ ਸਾਲਾ ਇੰਜ ਲੱਗਦਾ ਬੰਦਾ ਨਹੀਂ ਮੈਂ ਸਿਰੇ ਦਾ ਕਵਾੜੀਆਂ ਕੁੜੇ, ਅੱਜ ਤਾਂ ਬਣ ਗਈ ਦਿਹਾੜੀ। ਓ ਡਾਲਰਾਂ ਵਾਂਗੂ ਨੀ ਕਵਾੜ ਸਾਡਾ ਵਿਕਦਾ।
ਓ ਬਾਪੂ ਓਏ, ਓ ਬਾਪੂ ਓਏ, ਉਹ ਟੈਲੀਫੋਨ ਲੈ ਗਿਆ ਤੇਰਾ, ਉਹ ਲੈ ਗਿਆ ਸਾਰਾ ਕੁਛ, ਸਾਰਾ ਚੱਲ ਗਏ।
ਮੇਰਾ ਟੈਲੀਫੋਨ ਵੀ ਸੀਗਾ
ਉਹ ਗਿਆ ਓਏ, ਵੇਖ ਓਏ ਕਿੱਧਰ ਓਏ।
ਨਿਕਲ ਗਿਆ ਓਏ।
ਲੈ ਉਹ ਹੈ ਨਹੀਂ ਬਾਪੂ ਓਏ ਕਿਤੇ ਵੀ।
ਉਹ ਲੁੱਟੇ ਗਏ ਓਏ, ਪੱਟੇ ਗਏ ਆਪਾਂ।
ਹਾਏ ਓਏ ਓ ਬਾਪੂ, ਓ ਯਾਰ ਮਸਾਂ ਤਾਂ ਤੈਨੂੰ ਬੇਬੇ ਦੀਆਂ ਬਾਲੀਆਂ ਵੇਚ ਕੇ ਫੋਨ ਦਵਾਇਆ ਸੀ ਯਾਰ।
ਓਏ ਪੁੱਤ, ਉਹ ਤੇਰੀ ਪੁਰਾਣੀ ਬੇਬੇ ਦੀਆਂ ਫੋਟੋਆਂ ਵੀ ਸੀ।
ਹੈਂ? ਉਹ ਪੁਰਾਣੀ ਬੇਬੇ? ਉਹ ਕਿਹੜੀ ਪੁਰਾਣੀ ਬੇਬੇ?
ਉਹ ਨਹੀਂ ਪੁੱਤ, ਉਹ ਤੇਰੀ ਬੇਬੇ ਦੀਆਂ ਪੁਰਾਣੀਆਂ ਯਾਦਾਂ ਸੀ, ਉਹ ਲੈ ਗਿਆ ਕਬਾੜੀਆ ਪੱਟ ਕੇ ਸਾਰੀਆਂ ਕੁਛ ਸੀ।
ਉਹ ਚੱਲ ਉਹ ਚੱਲ ਮੇਰੀ ਗੱਲ ਸੁਣ, ਉਹ ਹੌਸਲਾ ਕਰ ਹੁਣ, ਮੇਰੀ ਗੱਲ ਸੁਣ ਇੱਕ, ਉੱਠ ਕੇ ਖੜਾ ਹੋ। ਹੁਣ ਤੂੰ ਰੋਣਾ, ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ। ਉਹ ਨਾਲੇ ਤੈਨੂੰ ਮੈਂ ਸੌ ਵਾਰੀ ਕਿਹਾ ਯਾਰ ਵੀ ਉਹ ਬੰਦੇ ਨੂੰ ਘਰੇ ਨਾ ਵਾੜਿਆ ਕਰ ਤੂੰ, ਤੂੰ ਕਿਹੜਾ ਹਟਦਾ ਫਿਰ? ਆ ਮੇਰੀ ਗੱਲ,
ਮੈਨੂੰ ਕੀ ਪਤਾ ਸੀ ਉਹਦਾ ਬਈ ਉਹ ਐ ਕਰ ਜੂਗਾ।
ਉਹ ਮੇਰੀ ਗੱਲ ਤਾਂ ਸੁਣ ਲੈ ਯਾਰ, ਹੁਣ ਤੂੰ ਇੱਕ ਤਾਂ ਰੋਂਦਾ ਵੇਖਿਆ ਨਹੀਂ ਜਾਂਦਾ।
ਓਏ ਪੁਰਾਣੀ ਜਾਂਦਾ।
ਉਹ ਗੱਲ ਸੁਣ, ਮੇਰੀ ਗੱਲ ਸੁਣ, ਆਪਾਂ ਨੂੰ ਕਰਨਾ ਪਊ ਹਿਸਾਬ ਚ, ਉਹਨੇ ਮੈਨੂੰ ਨਹੀਂ ਵੇਖਿਆ, ਠੀਕ ਆ? ਹੁਣ ਉਹ ਉਹਨੂੰ ਜਾ ਕੇ ਮੈਂ ਮਿਲੂ ਤੇ ਮੈਂ ਸਕੀਮ ਪਾਉਂ ਉਹਦੇ ਤੇ, ਉਹ ਤੂੰ ਮੇਰੇ ਤੇ ਛੱਡ ਦੇ।
ਉਹ ਪੁੱਤ, ਓਏ ਫੋਨ ਕਿਤੇ ਹੋਰ ਪਾਸੇ ਵੇਚ ਦੂਗਾ, ਤੇਰੀਆਂ ਬੇਬੇ ਦੀਆਂ ਪੁਰਾਣੀਆਂ ਯਾਦਾਂ ਮੈਂ ਕਿੱਥੇ ਦੇਖੂੰਗਾ?
ਉਹ ਮੈਂ ਕਰਦਾ ਹੱਲ, ਤੂੰ ਮੈਂ ਲਿਆ ਕੇ ਦਊਂ ਤੈਨੂੰ ਫੋਨ, ਤੂੰ ਮੈਨੂੰ ਸਕੀਮ ਪਾਉਣ ਦੇ ਇੱਕ ਵਾਰੀ, ਮੈਨੂੰ ਆਪਦਾ ਕਰਨ ਦੇ, ਠੀਕ ਆ? ਰੋਣਾ ਹੁਣ, ਉੱਠ ਖੜਾ ਹੋ, ਚੱਲ ਹਿੰਮਤ ਰੱਖ ਯਾਰ, ਤੂੰ ਤਾਂ ਯਾਰ ਐਵੇਂ ਜਵਾਕਾਂ ਵਾਂਗੂ ਰੋਣ ਲੱਗ ਗਿਆ। ਦੱਸ, ਖੜਾ ਹੋ, ਚੱਲ ਕਰੇ, ਮੈਂ ਪਾਉਣਾ ਸਕੀਮ ਉਹਦੇ ਤੇ, ਲੋਟ ਕਿਵੇਂ ਨਹੀਂ ਆਉਂਦਾ ਉਹ।
ਲੈ ਵੀ ਮੱਲਾ, ਗਰਮੀ ਬਹੁਤ ਆ, ਛਾਵੇਂ ਚੱਲੀ ਉੱਥੇ, ਫੇਰ ਬਣਾਉਣੇ ਆ ਕੋਈ ਪ੍ਰੋਗਰਾਮ। ਆਹਾ ਹਾ ਹਾ ਹਾ, ਰੁਕ ਜਾ ਰੁਕ ਜਾ, ਕਿਆ ਬੋਹੜ ਦੀ ਛਾਂ ਤੇ ਰੱਬ ਦਾ ਨਾਂ। ਆਹ ਇੱਥੇ ਆ ਨਜ਼ਾਰਾ ਲਾਉਣੇ ਆ, ਦਸ ਮਿੰਟ ਫੇਰ ਚੱਲਦੇ ਆ। ਗਰਮੀ ਬੜੀ ਆ ਯਾਰ, ਦੁਪਹਿਰੇ ਕਿਹੜਾ ਕੋਈ ਨਿਕਲਦਾ ਪਤੰਦਰ ਬਾਹਰ।
ਉਹ ਇਹੋ ਜਿਹਾ ਕੀ ਹੋਊਗਾ ਯਾਰ ਬੁੜੇ ਦੇ ਫੋਨ 'ਚ, ਕੰਜਰ ਦਾ ਬੁੜਾ ਜਵਾਕਾਂ ਵਾਂਗੂ ਰੋਈ ਜਾਂਦਾ ਫੋਨ ਪਿੱਛੇ। ਚੱਲ ਕੋਈ ਨਹੀਂ ਮਣਾ, ਲੱਭਦੇ ਆ ਕਬਾੜੀਏ ਨੂੰ, ਵੇਹਣੇ ਆ ਜਾ ਕੇ। ਓਏ ਉਹ ਨਹੀਂ ਬੈਠਾ ਕਬਾੜੀਆ, ਉਹ ਲੱਗਦਾ ਤਾਂ ਉਹੀ ਆ। ਚੱਲ ਵੇਹਣੇ ਆ ਜਾ ਕੇ, ਆ ਜਾ ਮਣਾ, ਕੀ ਬਣਦਾ। ਉਹ ਬੈਠਾ, ਲੈ ਲਾਉਣੇ ਆ ਸਕੀਮ ਇਹਦੇ ਤੇ ਕੋਈ, ਕਰਦੇ ਆ ਗੱਲ ਇਹਦੇ ਨਾਲ। ਉਹ ਕਬਾੜੀਆ ਕੀ ਹਾਲ ਆ?
ਹਾਂ ਵੀ ਠੀਕ ਠਾਕ, ਤੂੰ ਸੁਣਾ?
ਠੀਕ ਆ, ਵਧੀਆ। ਉਹ ਯਾਰ ਨਾ ਚਾਚੇ ਕੇ ਮਸ਼ੀਨ ਪਈ ਸੀ, ਉਹ ਚੱਕ ਕੇ ਲੈ ਕੇ ਜਾਣੀ ਆ, ਕਬਾੜ 'ਚ ਹੀ ਦੇਣੀ ਆ।
ਕਬਾੜ ਤੇ ਦੇਣੀ ਆ? ਠੀਕ ਆ, ਤੇ ਵੱਡੀ ਆ ਮਸ਼ੀਨ ਵਧੀਆ?
ਮੈਂ ਆਣਾ ਪੂਰੀ ਵੱਡੀ ਮਸ਼ੀਨ ਆ, ਲੈ ਆਏਗਾ?
ਲੈ ਆਵਾਂਗੇ ਬਈ, ਕੋਈ ਚੱਕਰ ਨਹੀਂ। ਹਾਂ, ਵਾਟ ਕਿੰਨੀ ਕਾ ਮੈਨੂੰ ਐ ਨਹੀਂ ਪਤਾ।
ਉਹ ਚਾਚੇ ਕੇ ਆਪਣੇ ਜਾਣਦਾ ਉਹ ਯਾਰ ਆ ਛੱਪੜ ਦੇ ਪਰਲੇ ਪਾਸੇ
ਛੱਪੜ ਦੇ ਪਰਲੇ ਪਾਸੇ ਲੈ ਆਉਂਗਾ, ਕੋਈ ਗੱਲ ਨਹੀਂ।
ਤੇ
ਇੱਕ ਵਾਰੀ ਪਹਿਲਾਂ ਮੈਂ ਦੇਖ ਕੇ ਆਉਂਗਾ।
ਦੇਖ ਕੇ ਆਏਗਾ ਤੇ ਚੱਕ ਕੇ ਕਾਹਦੇ ਲੈ ਆਏਗਾ ਤੂੰ?
ਹਾਂ, ਉਹ ਇਹ ਤੇ ਆਉਣੀ ਨਹੀਂ, ਇਹਦਾ ਤਾਂ ਟਾਇਰ ਹੀ ਮਾੜਾ। ਉਹ ਆਪਾਂ ਦੂਜਾ ਲੈ ਆਵਾਂਗੇ, ਭੁੰਡਾ ਜਿਹਾ ਨਹੀਂ ਹੁੰਦਾ ਜੀ ਤੇ ਮਾਲ ਲੈ ਕੇ ਆਉਂਦੇ ਨਹੀਂ ਸ਼ਹਿਰ, ਉਹ ਚ ਲੱਦ ਲਾਂਗੇ ਆਪਾਂ, ਸਾਰੀ ਆ ਜਾਊਗੀ ਟੋਟੇ ਟੋਟੇ ਕਰਕੇ।
ਹਾਂ ਹਾਂ ਬਾ ਪੱਕੀ ਗੱਲ ਆ, ਆ ਜਾਏਗਾ ਨਾ? ਕਦੋਂ ਆ ਜਾਏਗਾ?
ਹਾਂ ਬਸ ਆਏ ਨਾ, ਸਾਹ ਲੈਂਦਾ ਸੀ ਮੈਂ ਤੇ ਆ ਗਿਆ ਪਾਣੀ ਪੂਣੀ ਪੀ ਕੇ।
ਬਾ ਫਿਰ ਛੇਤੀ ਪਾਣੀ ਉੱਥੇ ਪਿਆ ਦੂੰ ਤੈਨੂੰ, ਚਾਹ ਵੀ ਪਿਆ ਦੂੰ ਯਾਰ, ਪਾਣੀ ਛੱਡ,
ਫੇਰ ਤਾਂ ਮੱਲਾ ਗੱਲ ਬਣ ਜੀ। ਚੱਲ ਚਾਹ ਚੂ ਬਣਾ ਮੇਰਾ ਬਈ, ਐ ਮਿੱਠਾ ਮੁੱਠਾ ਵਧੀਆ ਪਾ ਲਈ ਨਾ।
ਮੈਂ ਚਾਹ ਛੱਡ ਨਾਲ ਬਿਸਕੁਟ ਵੀ ਖਵਾ ਦੂੰ, ਭੁਜਗਾ ਵੀ ਖਵਾ ਦੂੰ, ਤੂੰ ਆਉਣ ਵਾਲਾ ਬਣ।
ਬਸ ਠੀਕ ਠੀਕ ਹੈ ਠੀਕ, ਚੱਲ ਫਿਰ।
ਕਿ ਆ ਜੀ ਹੁਣ ਪਿੱਛੇ ਹੀ ਆਏ ਨਾ ਹੋਵੇ ਬਾਅਦ ਚ ਇੱਥੇ ਹੀ ਬੈਠਾ ਰਹਿ ਜੀ ਤੂੰ।
ਵਾਹ ਆ ਗਿਆ ਮੈਂ ਤਾਂ, ਲੈ ਨਾ ਨਾ ਨਾ, ਐ ਜੇ ਸੌਦੇ ਵਾਰੀ ਵਾਰੀ ਮਿਲਦੇ ਆ। ਗਿਆ ਮੈਂ, ਚੱਲ ਆ ਗਿਆ ਆ ਗਿਆ, ਚੰਗਾ।
ਬਾ ਜੀ ਚੱਲ ਚੰਗਾ।
ਲੈ ਵੀ ਆ ਤਾਂ ਸਿਰੇ ਹੀ ਲੱਗ ਗਿਆ, ਇਹ ਤਾਂ ਬੜਾ ਵੱਡਾ ਸੌਦਾ ਮਿਲਿਆ, ਬਣ ਗਈ ਗੱਲ। ਲੈ ਹੁਣ ਨਹੀਂ ਲਈ ਦੇ ਆਪਾਂ, ਮਹੀਨੇ ਦਾ ਬਣ ਗਿਆ ਪ੍ਰੋਗਰਾਮ ਆਪਣਾ। ਲੈ ਵੀ ਮੱਲਾ, ਆਹ ਹੋਰ ਨਾ ਕਿਸੇ ਨੂੰ ਸੌਦਾ ਚੁਕਾ ਦੇ। ਚਾਹ ਪਾਣੀ ਪੀਂਦੇ ਆ ਤੇ ਨਾਲੇ ਚੱਕਦੇ ਆ ਮਾਲ। ਤੇ ਉਹ ਆ ਕਿੱਥੋਂ ਮੱਥੇ ਲੱਗ ਗਿਆ ਕੜਮਾ? ਓਹੋ,
ਉਹ ਹਾਂ ਕਬਾੜੀਆ, ਕਿਵੇਂ ਆ? ਓਏ ਆਪਣੇ ਘਰੇ ਵੀ ਕਿੱਲ ਪੱਤੀਆਂ ਪੰਗਾ ਲੈ ਜਾਂਦਾ ਚੱਕ ਕੇ।
ਉਹ ਪਹਿਲੀ ਗੱਲ ਤਾਂ ਕਿੱਥੋਂ ਕੜਮਿਆ ਮੱਥੇ ਲੱਗ ਗਿਆ ਤੂੰ ਮੇਰੇ? ਜਾ ਮਨੂਸਾ, ਕੰਮ ਨਾ ਖਰਾਬ ਕਰਦੀ ਮੇਰਾ। ਵੱਡਾ ਤੂੰ ਕਿੱਲ ਪੱਤਰੀਆਂ ਵਾਲਾ, ਘਰੇ ਰੱਖਾ ਤੂੰ ਕਿੱਲ ਪੱਤਰੀਆਂ। ਵੱਡੇ ਸੌਦੇ ਮਾਰੀ ਦੇ, ਵੱਡੇ ਮਸ਼ੀਨ ਦਾ ਵੱਡਾ ਸੌਦਾ ਮਿਲਿਆ, ਖਰਾਬ ਹੋ ਗਿਆ ਨਾ ਤੇ ਹਿਸਾਬ ਲਾਣੀ ਤੇਰੀ ਬੰਦ ਆ ਗਈ ਤੇਰਾ। ਉਹ ਘਰੇ ਰੱਖ ਆਪਦੀਆਂ ਕਿੱਲ ਪੱਤਰੀਆਂ ਆਈਆਂ ਲਈ ਫਿਰਦਾ ਜਵਾਕਾਂ ਦੇ ਤੇ ਖੇਡਣ ਨੂੰ। ਕਦੇ ਕਦੇ ਮੇਰਾ ਸਾਲਾ ਇੰਜ ਲੱਗਦਾ ਵੱਡਾ ਮੈਂ ਕਵਾੜੀਆ ਕੁੜੇ। ਆਹਾ ਹਾ ਹਾ, ਬਣ ਗਈ ਗੱਲ, ਅੱਜ ਤਾਂ ਨਜ਼ਾਰੇ ਐ।
ਉਹ ਲੈ ਬਾਪੂ, ਕਰਤਾ ਹੱਲ। ਆਉਂਦਾ ਕਬਾੜੀਆ, ਕਹਿ ਆਇਆ ਉਹਨੂੰ ਮੈਂ ਪੰਜ ਮਿੰਟਾਂ 'ਚ ਇੱਥੇ ਹੀ ਚਾਚੇ ਕੇ ਘਰੇ ਆਇਆ ਲੈ, ਠੀਕ ਹੈ? ਮੈਂ ਉਹਨੂੰ ਐਂ ਕਹਿ ਕੇ ਆਇਆ ਵੀ ਟੋਕੇ ਵਾਲੀ ਮਸ਼ੀਨ ਚੱਕਣੀ ਆ, ਆਇਆ ਲੈ ਉਹ।
ਓ ਵਾਹ ਪੁੱਤ, ਉਹ ਤੂੰ ਤਾਂ ਆਪਦੀ ਬੇਬੇ ਭਾਲ ਲਿਆ ਆ, ਉਹ ਮੈਨੂੰ ਤਾਂ ਚਾਅ ਹੀ ਬੜਾ ਚੜ ਗਿਆ।
ਤੇ ਹੋਰ ਹੁਣ ਹੁਣ ਤੂੰ ਮੇਰੀ ਗੱਲ ਸੁਣ, ਉਹ ਆਉਂਦਾ ਤੇ ਤੂੰ ਹੋ ਜਾ ਅੰਦਰ, ਮੈਂ ਪਹਿਲਾਂ ਪਾਉਂ ਉਹ ਤੇ ਸਕੀਮ, ਠੀਕ ਆ?
ਹਾਂ। ਅੱਛਾ, ਠੀਕ ਆ, ਠੀਕ ਆ,
ਜਦੋਂ ਤੈਨੂੰ ਬੁਲਾਇਆ ਤੂੰ ਉਦੋਂ ਬਾਹਰ ਆਉਣਾ। ਜਾਂ ਮੇਰੀ ਗੱਲ ਸੁਣ, ਆਪਾਂ ਉਹਨੂੰ ਕਰ ਕਰਾ ਕੇ ਨਾ ਅੰਦਰ ਹੀ ਵਾੜ ਲਾਂਗੇ, ਆਦੇ ਨਾਲੇ ਬਣੂ ਗੱਲ।
ਬਸ ਠੀਕ ਆ। ਹਾਂ ਹਾਂ, ਚੱਲ ਠੀਕ ਆ ਪੁੱਤ, ਫਿਰ ਮੈਂ ਜਾਨਾ ਗਾ।
ਬਸ ਠੀਕ ਹੈ, ਜਾ ਜਾ ਅੰਦਰ ਹੋ ਜਾ, ਅੰਦਰ ਹੋ ਜਾ।
ਠੀਕ ਆ।
ਬੱਲੇ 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 ਬੱਲੇ, ਵਾਰੀ ਵਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੀ ਬਰਸੀਨ। ਅੱਜ ਇਹਨਾਂ ਦੇ ਘਰੋਂ ਚੱਕ ਕੇ ਲੈ ਜਾਵਾਂਗੇ ਆਪਾਂ ਵੱਡੀ ਮਸ਼ੀਨ। ਚੱਲ ਮੱਲਾ ਚੱਲ, ਆਹਾ ਹਾ, ਲਾਵਾਂਗੇ ਸਕੀਮ ਤੇ ਬਣਾਵਾਂਗੇ ਕੋਈ ਹੋਰ। ਰੁਕ ਜਾ, ਸ਼ਾਬਾਸ਼। ਓ ਰਾਣੇ,
ਉਹ ਹਾਂ ਵੀ ਜੀਤਿਆ, ਉਹ ਤੂੰ ਤਾਂ ਬੜਾ ਛੇਤੀ ਆ ਗਿਆ ਯਾਰ।
ਬੜੀ ਗਰਮੀ ਹੈ ਯਾਰ, ਲਿਆ ਮਸ਼ੀਨ ਕਿੱਥੇ ਚੁਕਾ ਕਰਾਂ? ਹੋਰ ਵੀ ਸੌਦੇ ਮਾਰੇ ਆ ਦੋ ਤਿੰਨ ਵੱਡੇ, ਉੱਥੇ ਵੀ ਜਾਣਾ, ਟਾਈਮ ਹੈ ਨਹੀਂ। ਤੈਨੂੰ ਪਤਾ ਯਾਰ ਵੱਡੇ ਸੌਦੇ ਮਾਰੀਦੇ ਆ, ਨਿੱਕੇ ਮੋਟੇ ਕੰਮ ਨਹੀਂ ਕਰਦੇ। ਮਿੰਟ ਮਾਰ ਮੇਰਾ ਬਾਈ, ਖੜਾ ਕੀ ਝਾਕਦਾ? ਚੱਲ
ਮਸ਼ੀਨ ਤਾਂ ਗਾਂਹ ਪਈ ਆ।
ਚੱਕ ਲਿਆ ਫਿਰ, ਮਿੰਟ ਮਾਰ ਮੇਰਾ ਬਾਈ, ਟਾਈਮ ਹੈ ਨਹੀਂ।
ਚੱਲ ਚੱਲ ਫਿਰ ਇੱਥੇ ਹੀ ਖੜੀ, ਤੂੰ ਚੱਕ ਕੇ ਲਿਆਉਣਾ।
ਇੱਥੇ ਹੀ ਖੜਾ ਮੈਂ, ਲਿਆ ਕਰਾਂ।
ਲੈ ਬਾਪੂ, ਗੱਲ ਸੁਣ ਮੇਰੀ, ਉਹ ਆ ਗਿਆ ਤੇ ਮੇਰੀ ਗੱਲ ਸੁਣ, ਉਹਨੂੰ ਖੜਨ ਦੇ, ਦੋ ਚਾਰ ਆਵਾਜ਼ਾਂ ਮਾਰਨ ਦੇ ਉਹਨੂੰ, ਤੇ ਦੋ ਚਾਰ ਆਵਾਜ਼ਾਂ ਮਾਰੂ ਜਦੋਂ, ਉਦੋਂ ਆਪਾਂ ਅੰਦਰ ਸੱਦ ਲਾਂਗੇ ਉਹਨੂੰ।
ਅੱਛਾ, ਹਾਂ ਠੀਕ ਹੈ,
ਸਹੀ ਹੈ ਨਾ ਗੱਲ?
ਗੱਲ ਸਹੀ ਆ ਪੁੱਤ।
ਕੋਈ ਨਹੀਂ, ਵੇਟ ਕਰ ਤੂੰ।
ਠੀਕ ਆ, ਠੀਕ।
ਰਾਣੇ ਓਏ, ਓ ਰਾਣੇ ਨਿਕਲਿਆ ਬਾਹਰ, ਗਰਮੀ ਬੜੀ ਆਈ ਯਾਰ, ਇੱਕ ਤਾਂ ਇਹ ਅੰਦਰ ਜਾ ਕੇ ਬਹਿ ਗਿਆ। ਓਹੋ ਰਾਣੇ ਨਿਕਲਿਆ, ਕਿੱਥੇ ਬੈਠਾ? ਆਉਂਦਾ ਨਹੀਂ ਕਿਤੇ, ਪਤਾ ਨਹੀਂ ਕਿੱਥੇ ਬੈਠਾ।
ਨਿਕਲਿਆ ਬਾਹਰ ਕੰਮ ਮਸ਼ੀਨ ਨੇ ਫੜ ਲਿਆ। ਓਹੋ ਹਾਂ, ਕਦੋਂ ਆਊਗਾ ਓ ਰਾਣੇ? ਔਖਾ ਆ ਜਾ, ਇਹ ਨਹੀਂ ਆਉਂਦਾ ਰਾਣੇ, ਔਖਾ ਹੀ ਆ।
ਓਏ ਜੀਤਿਆ ਅੰਦਰ ਹੀ ਲੰਘਿਆ, ਉਹ ਟੋਕਾ ਭਰਾਗਾ, ਉਹ ਆ ਕੇ ਹੱਥ ਪਵਾ ਦੇ।
ਆਉਣਾ।
ਆ ਜਾ, ਆ ਜਾ ਅੰਦਰ ਹੀ।
ਅੰਦਰ ਹੀ ਜਾਣਾ ਪੈਣਾ, ਸੌਦਾ ਵੱਡਾ ਅੱਜ ਛੱਡਣਾ ਤਾਂ ਹੈ ਨਹੀਂ। ਜੱਟ ਸੰਦਾ ਅੰਦਰ ਹੀ ਵਾੜੀ ਬੈਠੇ, ਪਤੰਦਰ ਐਡਾ ਵੱਡਾ। ਕਿੱਥੇ ਜੇ ਆ, ਕਿੱਥੇ ਜੇ ਬੈਠਾ ਤੁਹਾਡੇ ਬੁੜਾ ਕਿੱਥੇ ਤੁਹਾਡੀ ਭੈਣ ਨੂੰ ਕਿੱਧਰ ਆ ਗਿਆ?
ਖੜ ਜਾ ਓਏ, ਖੜ ਜਾ ਓਏ,
ਓ ਬਾਈ, ਹਾਂ ਬਾਈ,
ਹਟ ਜਾ,
ਖੜ ਜਾ।
ਕੀ ਕੀ ਗੱਲ ਕੀ?
ਮੇਰਾ ਫੋਨ ਕਿੱਥੇ ਆ?
ਕਿਹੜਾ ਫੋਨ ਬਾਈ?
ਫੋਨ ਕਿੱਥੇ ਆ?
ਕਿਹੜਾ ਕਿਹੜਾ ਫੋਨ ਆ?
ਆਹ ਦੇਖ ਪੁੱਤ, ਦੱਸਦਾ ਤੈਨੂੰ ਮੈਂ, ਆਹ ਦੇਖ ਵੀਡੀਓ ਬਣਾਈ ਆ ਤੇਰੀ, ਜਦੋਂ ਤੂੰ ਫੋਨ ਚੱਕੀ ਜਾਂਦਾ ਸੀ ਨਾ, ਕੋਠੇ ਤੇ ਖੜਾ ਸੀ ਉਦੋਂ ਮੈਂ।
ਕਿਹੜਾ ਕਿਹੜਾ? ਉਹ ਬਾਈ ਬਾਈ ਗਲਤੀ ਹੋ ਗਈ, ਛੱਡ ਦੇ।
ਆਏ ਕਿਵੇਂ ਗਲਤੀ ਹੋ ਗਈ
ਗਲਤੀ ਉਹ
ਗਲਤੀ ਕਿਵੇਂ ਹੋ ਗਈ?
ਦੇਖੋ, ਐ ਕਿਵੇਂ ਗਲਤੀ ਹੋ ਗਈ?
ਉਹ ਗਾਣ ਨਹੀਂ ਕਰਦਾ ਨਾ ਦੇ ਦੂੰ ਦੇ ਦੂੰਗਾ
ਫੋਨ ਮੋੜ।
ਤੇ ਮੇਰਾ ਫੋਨ
ਮੈਂ, ਮੋੜ ਦੂੰ, ਲਿਆ ਦੂੰ ਮੈਂ, ਲਿਆ ਦੂੰ, ਲਿਆ ਦੂੰ, ਛੱਡ ਦੇ।
ਆ ਕੇ ਹਟ ਜਾ, ਹਟ ਜਾ।
ਵੇਚਿਆ ਪੂਚਿਆ ਤਾਂ ਨਹੀਂ?
ਉਹ ਕਵਾੜ ਚ ਵੇਚਤਾ ਭਰਾਵਾ, ਛੱਡ ਦੇ ਕਵਾੜ ਚ, ਛੱਡ ਦੇ, ਛੱਡ ਛੱਡ ਦੇ।
ਫੋਨ ਵੀ ਲਵਾਂਗੇ, ਟਾਂਗੇ ਵੀ, ਸਭ ਕੁਛ ਲਵਾਂਗੇ ਤੇ ਸਭ ਕੁਛ। ਉਹ ਕੋਈ ਨਹੀਂ ਪੁੱਤ, ਰੇੜਾ ਤਾਂ ਲੈਣ ਆਏਗਾ ਹੀ ਆਪਦਾ, ਕਰਦਾ ਤੈਨੂੰ ਹਿਸਾਬ ਚ, ਕੋਈ ਨਹੀਂ।
ਉਹ ਮਸਾਂ ਢਿੱਡ ਪੇਟ ਬੰਨ ਕੇ ਲਿਆ ਸੀ ਰੇੜਾ, ਉਹ ਵੀ ਰਹਿ ਗਿਆ ਉਹਨਾਂ ਦੇ ਘਰੇ। ਮਗਰ ਤਾਂ ਨਹੀਂ ਆਉਂਦੇ ਕਿਤੇ ਭਾਵੇਂ।
ਉਹ ਹਾਂ ਕਬਾੜੀਆ, ਕਿੱਧਰ ਭੱਜਿਆ ਜਾਨਾ? ਉਹ ਕਿੱਥੇ ਤੇਰੀ ਗੱਡੀ?
ਉਹ ਨਾ ਇੱਛਾ ਤੂੰ ਮੱਥੇ ਲੱਗਿਆ ਸੀ ਜਾਂਦੇ ਦੇ, ਤੇਰਾ ਕੱਖ ਨਾ ਰਹੇ, ਸਾਰਾ ਰੇੜਾ ਵੀ ਗਿਆ ਮੇਰਾ। ਐਂਦਾ ਵੀਰਾ ਸਾਰਾ ਕੁਝ ਖੋਲਿਆ ਉਹਨਾਂ ਨੇ, ਮਗਰ ਵੀ ਨਾ ਆ ਜਾਣ ਤੇਰਾ ਫੇਰ ਵੇਖੂੰ ਤੈਨੂੰ ਮੈਂ।